ਤੁਸੀਂ ਦੇਖ ਰਹੇ ਹੋ K D S Live ਤੇ ਸਿੱਧਾ ਪ੍ਰਸਾਰਣ। ਅੱਜ ਪੂਰੇ ਇੰਡੀਆ ਦੇ ਵਿੱਚ ਪੈਟਰੋਲ ਪੰਪਾਂ ਤੇ ਆਹੀ ਹਾਲ ਮਿਲਣਾ। ਜੇਕਰ ਕੋਈ ਐਕਸੀਡੈਂਟ ਕਰਕੇ ਡਰਾਈਵਰ ਭੱਜਦਾ ਹੈ ਤਾਂ ਉਹਨੂੰ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਜੁਰਮਾਨਾ ਹੋਵੇਗਾ, ਜਿਸ ਦਾ ਵਿਰੋਧ ਵੱਡੇ ਲੈਵਲ ਤੇ ਇੰਡੀਆ ਲੈਵਲ ਤੇ ਹੋ ਰਿਹਾ ਹੈ। ਜਦੋਂ ਸਾਰੇ ਡਰਾਈਵਰ ਹੜਤਾਲ ਤੇ ਚਲੇ ਜਾਣਗੇ ਤਾਂ ਪੈਟਰੋਲ ਪੰਪਾਂ ਤੇ ਪੈਟਰੋਲ ਵਾਲੀਆਂ ਗੱਡੀਆਂ, ਟੈਂਕਰ ਵੀ ਨਹੀਂ ਆਉਣਗੇ। ਮਹਿਤਪੁਰ ਵਿੱਚ ਵੀ ਕੁਝ ਇਦਾਂ ਦਾ ਹੀ ਹਾਲ ਦੇਖਣ ਨੂੰ ਮਿਲ ਰਿਹਾ ਹੈ। ਸਾਰੇ ਮਹਿਤਪੁਰ ਦੇ ਪੈਟਰੋਲ ਪੰਪਾਂ ਤੇ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਹਨ। ਪੁਲਿਸ ਵੀ ਪੈਟਰੋਲ ਪੰਪਾਂ ਤੇ ਪਹੁੰਚ ਕੇ ਜਨਤਾ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਦੇਖੋ ਮਹਿਤਪੁਰ ਦੀਆਂ ਲਾਈਵ ਤਸਵੀਰਾਂ। ਨਕੋਦਰ ਸ਼ਹਿਰ ਵਿੱਚ ਵੀ ਪੈਟਰੋਲ ਖਤਮ ਹੋਣ ਕਾਰਨ ਕਈ ਪੰਪ ਬੰਦ ਹੋ ਚੁੱਕੇ ਹਨ। ਜੇਕਰ ਤੁਹਾਨੂੰ ਜ਼ਿਆਦਾ ਜ਼ਰੂਰਤ ਹੈ ਜਾਂ ਕੋਈ ਐਮਰਜੈਂਸੀ ਹੈ ਤਾਂ ਹੀ ਆਪਣੇ ਸਾਧਨਾਂ ਦੀ ਵਰਤੋਂ ਕਰੋ। ਕਿੰਨਾ ਸਮਾਂ ਹੜਤਾਲ ਚੱਲੇਗੀ, ਅਜੇ ਤੱਕ ਕੋਈ ਖਬਰ ਨਹੀਂ ਆ ਰਹੀ। ਤੁਸੀਂ ਜੁੜੇ ਰਹੋ K D S Live ਦੇ ਨਾਲ।